ਜੀ ਸਤਿ ਸ਼੍ਰੀ ਅਕਾਲ ਜੀ। ਸੋ ਤੁਸੀਂ ਦੇਖ ਸਕਦੇ ਹੋ ਜੋਬਨ ਦੇ ਵਿਆਹ ਦੀਆਂ ਹੋਰ ਤਸਵੀਰਾਂ ਤੇ ਇੱਥੇ ਇਹ ਕਹਾਵਤ ਸੱਚੀ ਹੀ ਸੱਚ ਹੋ ਜਾਂਦੀ ਆ ਕਿ ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ, ਕਿਉਂਕਿ ਜੋੜੀ ਇੰਨੀ ਜ਼ਿਆਦਾ ਸੋਹਣੀ ਆ ਕਿ ਦੋਵੇਂ ਹੀ ਇੱਕ ਦੂਜੇ ਨਾਲੋਂ ਵੱਧ ਸੋਹਣੇ ਨੇ। ਤੇ ਜੋਬਨ ਨੂੰ ਵੀ ਤੁਸੀਂ ਦੇਖਿਆ ਆ ਕਾਫੀ ਵਾਰ ਵਲੋਗਾਂ ਵੀਡੀਓ ਵਿੱਚ ਕਿ ਕਿੰਨਾ ਜ਼ਿਆਦਾ ਸੋਹਣਾ ਹੈ ਤੇ ਉਸਦੀ ਵਾਈਫ ਉਹ ਵੀ ਬਹੁਤ ਜ਼ਿਆਦਾ ਹੀ ਸੋਹਣੀ ਆ। ਸੋ ਇਹ ਇਹਨਾਂ ਦੇ ਵਿਆਹ ਵਾਲੀਆਂ ਤਸਵੀਰਾਂ ਜੋ ਕਿ ਇਹਨਾਂ ਦੇ ਲਾਵਾਂ ਫੇਰੇ ਹੋਏ ਤੇ ਉਸ ਟਾਈਮ ਤੇ ਰਵਿੰਦਰ ਨੇ ਆਪਣੀ ਝੋਲੀ ਵਿੱਚ ਸਿਹਰਾ ਵੀ ਪਵਾਇਆ। ਸੋ ਇਹ ਆਪਣੀ ਭੈਣ ਹੋਣ ਦਾ ਫਰਜ਼ ਅਦਾ ਕਰਦੀ ਹੋਈ, ਕਿਉਂਕਿ ਜਿਵੇਂ ਤੁਸੀਂ ਦੇਖਿਆ ਹੈ ਕਿ ਜੋਬਨ ਹਮੇਸ਼ਾ ਰਵਿੰਦਰ ਦੀਦੀ ਦੇ ਨਾਲ ਹੀ ਰਹਿੰਦਾ ਰਿਹਾ। ਤੇ ਉਸ ਤੋਂ ਬਾਅਦ ਮਿਲਣੀਆਂ ਦੀ ਰਸਮ ਸਟਾਰਟ ਹੁੰਦੀ ਆ ਤੇ ਕਵਲ ਦੇ ਡੈਡੀ ਉਹਨਾਂ ਦੀ ਮਿਲਣੀ ਹੁੰਦੀ ਆ, ਜਿਵੇਂ ਕਿ ਮਾਮਿਆਂ ਦੀ ਮਿਲਣੀ ਤੁਸੀਂ ਲਾ ਲਓ, ਤੇ ਫਿਰ ਉਸ ਤੋਂ ਬਾਅਦ ਭੈਣਾਂ ਦੀ, ਮਾਮਿਆਂ ਦੀ, ਜਿਵੇਂ ਦੋਵੇਂ ਮਾਮਿਆਂ ਦੀ ਮਿਲਣੀ ਹੋਈ। ਕਈਆਂ ਨੇ ਵੀਡੀਓ ਵਿੱਚ ਬਹੁਤ ਜ਼ਿਆਦਾ ਕਮੈਂਟ ਕੀਤੇ ਸੀ ਕਿ ਨਾਨਕਾ ਪਰਿਵਾਰ ਇਕੱਠਾ ਰਲ ਕੇ ਕਿਉਂ ਨਹੀਂ ਗਿਆ। ਵੀਡੀਓ ਵਿੱਚ ਦੇਖ ਹੀ ਰਹੇ ਹੋਵੋਗੇ, ਇਕੱਠੇ ਹੀ ਨਜ਼ਰ ਆ ਰਹੇ ਆ। ਚਲੋ ਵੱਖੋ ਵੱਖ ਗਏ ਆ, ਘਰ ਵਿੱਚ ਛੋਟੀਆਂ ਮੋਟੀਆਂ ਗੱਲਾਂ ਹੋ ਹੀ ਜਾਂਦੀਆਂ ਨੇ, ਪਰ ਸਾਰੇ ਇਕੱਠੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਰਲ ਮਿਲ ਕੇ ਵਿਆਹ ਵੇਖ ਰਹੇ ਆ, ਕਿਉਂਕਿ ਉਹਨਾਂ ਦੀ ਜਿਹੜੀ ਭੈਣ ਆ ਉਹਦੇ ਵਾਸਤੇ ਦੋਵੇਂ ਭਰਾ ਇੱਕੋ ਜਿਹੇ ਨੇ, ਉਹਨਾਂ ਵਿੱਚ ਕੋਈ ਵੀ ਮੇਰ ਤੇਰ ਨਹੀਂ ਹੈਗੀ। ਸੋ ਸਾਰੇ ਰਲ ਮਿਲ ਕੇ ਖੁਸ਼ੀ-ਖੁਸ਼ੀ ਵਿਆਹ ਵੇਖਦੇ ਪਏ ਨੇ ਤੇ ਬਹੁਤ ਹੀ ਵਧੀਆ ਲੱਗਦੇ ਪਏ ਨੇ। ਜਿਵੇਂ ਕਿ ਵਿੱਕੀ ਨੇ ਜੀਜੇ ਦੀ ਮਿਲਣੀ ਕੀਤੀ ਤੇ ਕਵਲ ਭਾਜੀ ਨੇ ਭਰਾ ਹੋਣ ਦੀ ਮਿਲਣੀ ਕੀਤੀ। ਸੋ sada Punjab ਵਾਲਿਆਂ ਦੀਆਂ ਮਿਲਣੀਆਂ ਵੀ ਹੋਈਆਂ ਤੇ ਜਿਵੇਂ ਵੱਡੇ ਮਾਮੇ ਦੀ ਮਿਲਣੀ ਹੋਈ, ਉੱਦਾਂ ਛੋਟੇ ਮਾਮੇ ਦੀ ਵੀ ਮਿਲਣੀ ਕਰਾਈ ਗਈ। ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੀ ਭੈਣ ਨੇ ਦੋਵਾਂ ਭਰਾਵਾਂ ਨੂੰ ਇੱਕ ਬਰਾਬਰ ਹੀ ਰੱਖਿਆ ਹੋਇਆ ਏ ਤੇ ਕੋਈ ਵੀ ਮੇਰ ਤੇਰ ਨਹੀਂ ਹੈਗੀ। ਸੋ ਬਹੁਤ ਹੀ ਜ਼ਿਆਦਾ ਵਧੀਆ ਤੇ ਸੋਹਣੀ ਫੈਮਿਲੀ ਤੇ ਬਹੁਤ ਜ਼ਿਆਦਾ ਸੋਹਣਾ ਪਰਿਵਾਰ ਵਧੀਆ ਲੱਗਦੇ ਪਏ ਆ ਵੀਡੀਓ ਵਿੱਚ। ਸੋ ਇਹਨਾਂ ਦੀਆਂ ਜਿਹੜੀਆਂ ਵੀ ਵੀਡੀਓ ਤੁਸੀਂ ਦੇਖ ਰਹੇ ਹੋ, ਫੋਟੋਆਂ ਦੇਖ ਰਹੇ ਹੋ, ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਪਏ ਆ। ਤੇ ਪ੍ਰੀਤ ਤੇ ਸੰਦੀਪ ਦੇ ਸੂਟ ਬਹੁਤ ਜ਼ਿਆਦਾ ਹੀ ਸੋਹਣੇ ਨੇ। ਸ਼ਗਨ ਤੇ ਵੀ ਉਹਨਾਂ ਨੇ ਸੂਟ ਬਹੁਤ ਜ਼ਿਆਦਾ ਸੋਹਣੇ ਪਾਏ ਸੀ ਤੇ ਬਰਾਤ ਵਾਲੇ ਦਿਨ ਵੀ ਸੂਟ ਬਹੁਤ ਸੋਹਣੇ ਪਾਏ ਨੇ ਤੇ ਰਵਿੰਦਰ ਦੀਦੀ ਨੇ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਪਾਇਆ ਹੋਇਆ ਸੀ। ਵਿਆਹਾਂ ਵਿੱਚ ਸਾਰੇ ਹੀ ਇੱਕ ਦੂਜੇ ਤੋਂ ਵੱਧ ਹੀ ਟੌਰ ਕੱਢਦੇ ਨੇ ਤੇ ਇਸੇ ਤਰੀਕੇ ਨਾਲ ਇਹਨਾਂ ਨੇ ਵੀ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਹੀ ਟੌਰ ਕੱਢਿਆ ਹੋਇਆ ਹੈ ਤੇ ਸਾਰੇ ਹੀ ਸੋਹਣੇ ਲੱਗ ਰਹੇ ਨੇ। ਜਿਵੇਂ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਪ੍ਰੀਤ ਦੀਦੀ ਵੀ ਬੜੇ ਸੋਹਣੇ ਲੱਗਦੇ ਪਏ ਆ, ਰਵਿੰਦਰ ਦੀਦੀ ਵੀ ਸਿਹਰਾ ਬੰਨ੍ਹ ਰਹੇ ਨੇ। ਜਿਵੇਂ ਕਿ ਤੁਸੀਂ ਦੇਖਿਆ ਜੋਬਨ ਨੂੰ ਤਾਂ ਬਹੁਤ ਸੋਹਣੇ ਲੱਗਦੇ ਪਏ ਆ। ਕਰਨ ਸਰਬਾਲਾ ਬਣਿਆ, ਕਰਨ ਨੇ ਪੱਗ ਬੰਨ੍ਹੀ ਹੋਈ, ਉਹ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਪਿਆ ਤੇ ਮੁੰਡੇ ਦੇ ਮਾਂ ਪਿਓ ਵੀ ਬਹੁਤ ਜ਼ਿਆਦਾ ਸੋਹਣੇ ਲੱਗਦੇ ਪਏ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਕੇ ਜਾਇਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਤੁਹਾਡੇ ਲਈ ਹੋਰ ਵੀ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।